ਜਦੋਂ ਅਸੀਂ ਮਾਰਕੀਟ ਦੇ ਵਿੱਚ ਜਾਂਦੇ ਹਾਂ, ਅਕਸਰ ਸਾਨੂੰ ਭਿਖਾਰੀ ਮਿਲ ਜਾਂਦੇ ਨੇ। ਕਈ ਵਾਰ ਤਾਂ ਅਸੀਂ ਉਹਨਾਂ ਤੇ ਤਰਸ ਖਾ ਕੇ ਉਹਨਾਂ ਨੂੰ ਪੈਸੇ ਦੇ ਦਿੰਦੇ ਹਾਂ ਤੇ ਉਹਨਾਂ ਵੱਲੋਂ ਪੈਸਿਆਂ ਦੀ ਮੰਗ ਵੀ ਕੀਤੀ ਜਾਂਦੀ ਹੈ। ਬਟ ਹਮੇਸ਼ਾ ਅਸੀਂ ਅਜਿਹੇ ਬੋਰਡ ਲਿਖੇ ਦੇਖੇ ਹੋਣੇ ਨੇ ਜਿੱਥੇ ਲਿਖਿਆ ਜਾਂਦਾ ਹੈ ਕਿ ਜਿੱਥੇ ਕਿਹਾ ਜਾਂਦਾ ਹੈ ਕਿ "Don't encourage beggars", ਹਾਂ, ਭਿਖਾਰੀਆਂ ਨੂੰ ਬੜਾਵਾ ਨਾ ਦਿਓ, ਇਹਨਾਂ ਨੂੰ ਕਿਸੇ ਕਿਸਮ ਦੇ ਪੈਸੇ ਨਹੀਂ ਦੇਣੇ ਚਾਹੀਦੇ। ਦੱਸ ਦਈਏ ਕਿ ਇੱਕ ਅਜਿਹੀ ਜਿਹੜਾ ਕਿ ਅਜਿਹਾ ਮਾਮਲਾ ਸੋਸ਼ਲ ਮੀਡੀਆ ਤੇ ਲਗਾਤਾਰ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ। ਇੱਕ ਵੀਡੀਓ ਹੈ ਜਿਹੜੀ ਕਿ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇੱਕ ਆਦਮੀ ਤੇ ਇੱਕ ਔਰਤ, ਜੀ ਹਾਂ, ਭਿਖਾਰੀ ਦੇ ਰੂਪ ਦੇ ਵਿੱਚ ਆਉਂਦੇ ਨੇ ਤੇ ਬਾਅਦ ਦੇ ਵਿੱਚੋਂ ਇਹਨਾਂ ਵੱਲੋਂ ਇੱਕ ਵਿਅਕਤੀ ਕੋਲੋਂ ਪੈਸਿਆਂ ਦੀ ਮੰਗ ਕੀਤੀ ਜਾਂਦੀ ਹੈ। ਵਿਅਕਤੀ ਵੀ ਅੱਗਿਓਂ ਕੱਬਾ ਹੁੰਦਾ ਹੈ ਤੇ ਇਹਨਾਂ ਦੇ ਨਾਲ ਸਿੱਧਾ ਹੋ ਜਾਂਦਾ ਹੈ। ਵਿਅਕਤੀ ਵੱਲੋਂ ਪਹਿਲਾਂ ਤਾਂ ਇਹਨਾਂ ਨੂੰ ਫਟਕਾਰ ਲਗਾਈ ਜਾਂਦੀ ਹੈ, ਇਹਨਾਂ ਨੂੰ ਉਸ ਮੁਹੱਲੇ ਤੋਂ ਬਾਹਰ ਕੀਤਾ ਜਾਂਦਾ ਹੈ ਤੇ ਬਾਅਦ ਦੇ ਵਿੱਚੋਂ ਜਦੋਂ ਵਿਅਕਤੀ ਨੂੰ ਕੁਝ ਗੜਬੜ ਲੱਗਦੀ ਹੈ ਤੇ ਉਹ ਇਹਨਾਂ ਦੇ ਮਗਰ ਪੈ ਜਾਂਦਾ ਹੈ। ਬਾਅਦ ਦੇ ਵਿੱਚ ਉਹ ਜਿਸ ਭਿਖਾਰੀ ਨੇ ਹੱਥਾਂ ਦੇ ਵਿੱਚ ਵਿਸਾਖੀਆਂ ਫੜੀਆਂ ਹੋਈਆਂ ਸਨ, ਵਿਸਾਖੀਆਂ ਦੀ ਮਦਦ ਦੇ ਨਾਲ ਤੁਰ ਰਿਹਾ ਸੀ, ਵੇਖੋ ਕਿਸ ਤਰ੍ਹਾਂ ਉਹ ਭਿਖਾਰੀ ਬਿਨਾਂ ਵਿਸਾਖੀਆਂ ਤੋਂ ਭੱਜ ਪੈਂਦਾ ਹੈ। ਜੀ ਹਾਂ, ਹੈਰਾਨ ਕਰ ਦੇਣ ਵਾਲੀ ਮਾਮਲਾ, ਇਹ ਵੀਡੀਓ ਸਾਹਮਣੇ ਆਈ ਹੈ ਸੋਸ਼ਲ ਮੀਡੀਆ ਤੇ, ਜੋ ਕਿ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਵੀਡੀਓ ਦੇ ਵਿੱਚ ਵੇਖ ਸਕਦੇ ਹੋ ਕਿ ਇੱਕ ਨੌਜਵਾਨ ਦੇ ਕੋਲੋਂ ਆਦਮੀ ਤੇ ਔਰਤ ਭਿਖਾਰੀ ਦੇ ਰੂਪ ਦੇ ਵਿੱਚ ਆਉਂਦੇ ਨੇ, ਕਹਿੰਦੇ ਨੇ ਸਾਨੂੰ ਪੈਸੇ ਦਿੱਤੇ ਜਾਣ, ਸਾਡੀ ਮਦਦ ਕੀਤੀ ਜਾਵੇ। ਉਸ ਦਾ ਪਤੀ ਅਪਾਹਜ ਹੈ, ਉਸ ਦਾ ਪਤੀ ਚੱਲ ਫਿਰ ਨਹੀਂ ਸਕਦਾ, ਕਿਸੇ ਤਰ੍ਹਾਂ ਦਾ ਕੋਈ ਕੰਮ ਨਹੀਂ ਕਰ ਸਕਦਾ। ਜਦੋਂ ਵਿਅਕਤੀ ਨੂੰ ਕੁਝ ਗੜਬੜ ਲੱਗਦੀ ਹੈ ਤਾਂ ਉਸ ਦੇ ਮਗਰ ਪੈ ਜਾਂਦਾ ਹੈ। ਬਾਅਦ ਦੇ ਵਿੱਚ ਉਹੀ ਵਿਅਕਤੀ ਜੋ ਕਿ ਅਪਾਹਜ ਨਜ਼ਰ ਆਉਂਦਾ ਸੀ, ਬਿਨਾਂ ਵਿਸਾਖੀਆਂ ਤੋਂ ਭੱਜਦਾ ਨਜ਼ਰ ਆਉਂਦਾ ਹੈ। ਮਾਮਲਾ ਜਲੰਧਰ ਦਾ ਸਾਹਮਣੇ ਆ ਰਿਹਾ। ਜੀ ਹਾਂ, ਮਾਡਲ ਟਾਊਨ ਮਾਰਕੀਟ ਦਾ ਸਾਹਮਣੇ ਆ ਰਿਹਾ ਹੈ। ਮੁਖੀ ਰਾਜੀਵ ਦੁੱਗਲ ਉਹ ਵਿਅਕਤੀ ਹੈ ਜਿਸਨੇ ਇਹਨਾਂ ਭਿਖਾਰੀਆਂ ਦਾ ਪਰਦਾਫਾਸ਼ ਕੀਤਾ ਹੈ। ਲਾਈਵ ਹੋ ਕੇ ਵੀਡੀਓ ਜਿਹੜੀ ਕਿ ਸਾਂਝੀ ਕਰਦੇ ਹੈ, ਕਿਵੇਂ ਨਕਲੀ ਵਿਸਾਖੀਆਂ, ਜੀ ਹਾਂ, ਨਕਲੀ ਭਿਖਾਰੀ ਵਿਸਾਖੀਆਂ ਛੱਡ ਕੇ ਭੱਜਦਾ ਨਜ਼ਰ ਆਉਂਦਾ ਹੈ। ਸ਼ਹਿਰ ਦੇ ਵਿੱਚ ਇਹਨਾਂ ਭਿਖਾਰੀਆਂ ਦਾ ਇੱਕ ਵੱਡਾ ਗਰੋਹ ਲਗਾਤਾਰ ਸਰਗਰਮ ਹੈ। ਇਹਨਾਂ ਦੇ ਗੱਠਜੋੜ ਗਰੋਹ ਦੇ ਨਾਲ ਵੀ ਜੁੜੇ ਹੋ ਸਕਦੇ ਨੇ। ਤੁਸੀਂ ਵੀ ਜਦੋਂ ਕਿਸੇ ਦੀ ਮਦਦ ਕਰਨੀ ਹੈ ਤਾਂ ਪਹਿਲਾਂ ਉਸ ਬਾਰੇ ਜਾਂਚ ਪੜਤਾਲ ਕਰ ਲੈਣੀ ਚਾਹੀਦੀ। ਇਹ ਤਾਂ ਨਾ ਹੋਵੇ ਕਿ ਤੁਹਾਡਾ ਪੈਸਾ ਕਿਸੇ ਗਲਤ ਥਾਂ ਲੱਗ ਜਾਏ ਜਾਂ ਫਿਰ ਤੁਸੀਂ ਠੱਗੇ ਜਾਓ ਤੇ ਬਾਅਦ ਦੇ ਵਿੱਚੋਂ ਠੱਗਿਆ ਠੱਗਿਆ ਮਹਿਸੂਸ ਕਰੋ, ਕਿਉਂਕਿ ਇਸ ਤਰ੍ਹਾਂ ਦੇ ਧੋਖੇ ਦੇਣ ਵਾਲੇ ਭਿਖਾਰੀ ਮਾਰਕੀਟ ਦੇ ਵਿੱਚ ਸਰਗਰਮ ਹੋ ਰਹੇ ਨੇ।